ਜੇ ਕੁਛ ਬੋਲੂਗੀ ਨਾ ਤਾਂ ਕੁਛ ਤੂੰ ਨਾ ਫਾਲਤੂ ਬੋਲੀ, ਚੁੱਪ ਕਰਕੇ ਸਿੱਧੀ ਹੋ ਕੇ ਗੱਲ ਕਰ ਲਈ ਉਹਦੇ ਨਾਲ। ਚੱਲ ਗੁੱਡੀ, ਇੱਧਰ ਨੂੰ ਹੋ ਜਰਾ। ਆ ਚੂੜਾ ਕਿਉਂ ਤੂੰ ਲਾ ਕੇ ਮਾਰਿਆ?
ਮੰਮੀ ਜੀ, ਜਿਸ ਘਰ ਦੇ ਵਿੱਚ ਨੂੰਹ ਦੀ ਇੱਜ਼ਤ ਹੀ ਨਹੀਂ ਹੈਗੀ ਤੇ ਫਿਰ ਮੈਂ ਕੀ ਕਰਨਾ ਹੈ ਚੂੜਾ ਚਾੜਾ ਪਾ ਕੇ?
ਆ ਦੇਖ ਲੈ, ਸਾਰੀ ਗੱਲ ਨਾ ਇਹਨੂੰ ਸਮਝਾ ਕੇ ਲੈ ਕੇ ਆਈ ਆ। ਹੁਣ ਤੂੰ ਵੀ ਨਾਰਮਲ ਰਹਿ ਤੇ ਤੂੰ ਵੀ।
ਮੰਮੀ ਜੀ, ਭਾਵੇਂ ਇਸ ਗੱਲ ਨੂੰ ਨਾ ਤਿੰਨ ਦਿਨ ਹੋ ਗਏ ਨੇ, ਲੇਕਿਨ ਮੇਰਾ ਸਿਰ ਹਜੇ ਤੱਕ ਦਰਦ ਕਰਦਾ ਪਿਆ। ਇੱਥੋਂ ਆਈਡੀਆ ਲਾ ਲਓ ਮੈਂ ਕਿੰਨੀ ਕੁ ਸੋਲ ਆ।
ਚਲੋ ਛੱਡੋ ਭਾਬੀ ਜੀ, ਪੁਰਾਣੀਆਂ ਗੱਲਾਂ ਕਿਉਂ ਛੇੜਨੀਆਂ? ਤੁਸੀਂ ਕੁਝ ਬੋਲੋਗੇ, ਫਿਰ ਇਹ ਕੁਝ ਬੋਲੂਗੀ, ਫਿਰ ਲੜਾਈ ਵਾਲਾ ਮੁੱਦਾ ਹੋ ਜਾਣਾ।
ਗੱਲ ਪਤਾ ਕੀ ਆ ਦੀਦੀ, ਬੰਦਾ ਜਦੋਂ ਵੀ ਬੋਲੇ ਨਾ ਸੋਚ ਸਮਝ ਕੇ ਬੋਲੇ, ਕਿਉਂਕਿ ਕਿਸੇ ਟਾਈਮ ਨਾ ਮੂੰਹੋਂ ਇਦਾਂ ਦੀ ਗੱਲ ਨਿਕਲ ਹੀ ਜਾਂਦੀ ਆ ਜੋ ਕਦੇ ਨਾ ਕਦੇ ਪਿੰਚ ਹੁੰਦੀ ਰਹਿੰਦੀ ਹੈ।
ਨਾ ਕਿਵੇਂ ਮੇਰੀ ਜਨਾਨੀ ਨੂੰ ਘੇਰੀ ਬੈਠੇ ਹੋ? ਕੀ ਗੱਲ ਰੁਪਾਲੀ, ਕੁਝ ਕਿਹਾ ਇਹਨਾਂ ਨੇ ਤੁਹਾਨੂੰ?
ਮੰਮੀ ਜੀ, ਇੱਕ ਤੁਹਾਡੇ ਕਹਿਣ ਤੇ ਤੇ ਇੱਕ ਪ੍ਰੀਤ ਦੇ ਕਹਿਣ ਤੇ ਮੈਂ ਗੱਲ ਲੁਕੋ ਲਈ ਸੀ, ਬਟ ਮੈਨੂੰ ਲੱਗਦਾ ਹੈ ਮੈਨੂੰ ਮੇਰੇ ਘਰ ਵਾਲੇ ਤੋਂ ਗੱਲ ਨਹੀਂ ਲੁਕਾਉਣੀ ਚਾਹੀਦੀ। ਸਵਰਨੇ ਜੀ, ਤੁਸੀਂ ਇੱਥੇ ਬੈਠੋ ਜ਼ਰਾ।
ਹੁਣ ਮੈਂ ਸੌਰਟ ਆਊਟ ਕਰਨ ਲੱਗੀ ਆ ਤੇ ਤੂੰ ਫੇਰ ਪੰਗੇ ਪਾਈ ਜੰਨੀ ਆ। ਲਵਪ੍ਰੀਤ, ਮੰਗ ਸੌਰੀ ਤੇ ਗੱਲ ਨੂੰ ਖਤਮ ਕਰੋ।
ਨਾ ਇਹ ਸੌਰੀ ਕਿਸ ਗੱਲ ਦੀ ਹੈ? ਤੇ ਨਾਲੇ ਤੁਸੀਂ ਸਾਰੇ ਇਕੱਠੇ ਕਿਵੇਂ ਹੋਏ ਬੈਠੇ ਹੋ? ਮੁੱਦਾ ਕੀ ਹੈ?
ਦੇਖੋ ਜੀ, ਗੱਲ ਹੈਗੀ ਏਦਾਂ, ਤਿੰਨ ਦਿਨ ਪਹਿਲਾਂ ਨਾ ਪ੍ਰੀਤ ਆਈ ਸੀ ਆਪਣੇ ਘਰੇ ਤੇ ਮੈਡਮ ਜੀ ਨੂੰ ਮੈਂ ਪਾਣੀ ਲਿਆਉਣ ਲਈ ਕਿਹਾ ਤੇ ਅੱਗੋਂ ਹਿੱਲਣਾ ਤਾਂ ਕੀ, ਕੰਨਾਂ 'ਚ ਹੈੱਡਫੋਨ ਲਾ ਕੇ ਬੈਠੀ ਸੀ। ਬਸ ਇੰਨੇ ਨੂੰ ਮੰਮੀ ਨੂੰ ਲਿਆ ਕੇ ਛਿੰਝਾ ਜੀ ਪਾਉਣ ਲੱਗ ਗਈ, ਇੰਨੇ ਨੂੰ ਮੁੱਦਾ ਛਿੜ ਗਿਆ, ਮੁੜ ਕੇ ਇਹਨੇ ਮੇਰੇ ਵਾਲਾਂ ਨੂੰ ਹੱਥ ਪਾ ਲਿਆ ਜੀ।
ਉਧਰ ਕੀ ਘੂਰੀਆਂ ਵੱਟਦਾ, ਇੱਧਰ ਗੱਲ ਕਰ।
ਨਾ ਤੇਰੇ ਨਾਲ ਮੈਂ ਕੀ ਗੱਲ ਕਰਨੀ ਹੈ? ਤੇ ਹਾਂ ਲਵਪ੍ਰੀਤ, ਤੂੰ ਹੱਥ ਚਲਾਕੀਆਂ ਕਿਉਂ ਤੋਂ ਸ਼ੁਰੂ ਕਰਨ ਲੱਗੀ?
ਦੇਖ ਸਵਰਨੇ, ਆਪਾਂ ਨਾ ਹੁਣ ਮੁੱਦੇ ਨੂੰ ਹੋਰ ਨਹੀਂ ਖਿੱਚਣਾ। ਇਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਇਹ ਉਹਦੇ ਕੋਲੋਂ ਸੌਰੀ ਮੰਗਣ ਹੀ ਆਈ ਆ।
ਵੀਰ ਜੀ, ਗੱਲ ਪਤਾ ਕੀ ਹੋਈ ਸੀ? ਉਸ ਦਿਨ ਨਾ ਦੀਦੀ ਦੀ ਫਰੈਂਡ ਆਈ ਸੀਗੀ ਤੇ ਆਪਸ 'ਚ ਗੱਲਾਂ ਕਰਦੇ ਪਏ ਸੀ, ਮੈਂ ਚਲੇ ਗਈ ਤੇ ਦੀਦੀ ਨੇ ਅੱਗੇ ਮੇਰੇ ਮਾਪਿਆਂ ਨੂੰ ਵਿੱਚ ਲੈ ਆਂਦਾ, ਤੇ ਜਦੋਂ ਇਹਨਾਂ ਨੇ ਮੇਰੇ ਮਾਪਿਆਂ ਨੂੰ ਵਿੱਚ ਲਿਆਂਦਾ ਮੈਨੂੰ ਖਿਝ ਆ ਗਈ, ਤੇ ਉਸ ਤੋਂ ਬਾਅਦ ਮੇਰੇ ਕੋਲੋਂ ਕੀ ਹੋਇਆ ਕੀ ਨਹੀਂ ਹੋਇਆ ਮੈਨੂੰ ਨਹੀਂ ਪਤਾ। ਤੇ ਦੀਦੀ ਉਸ ਵਾਸਤੇ ਨਾ ਮੈਂ ਤੁਹਾਡੇ ਕੋਲ ਮਾਫੀ ਵੀ ਮੰਗਣ ਆਈ ਹਾਂ, ਸੌਰੀ। ਤੇ ਅੱਜ ਤੋਂ ਬਾਅਦ ਆਪਣੀ ਜਿੱਦਾਂ ਵੀ ਨਿਭਦੀ ਆ ਆਪਾਂ ਨਿਭਾ ਲਾਂਗੇ।
ਦੇਖ ਲਵਪ੍ਰੀਤ, ਤੇਰੇ ਨਾਲੋਂ ਇਹ ਵੱਡੀ ਹੈ ਤੇ ਤੈਨੂੰ ਆਪਣੇ ਹੱਥਾਂ ਤੇ ਕੰਟਰੋਲ ਰੱਖਣਾ ਪੈਣਾ ਹੈ। ਤੇ ਨਾਲੇ ਦੂਸਰੀ ਗੱਲ, ਜਿਵੇਂ ਤੂੰ ਕਿਰਨ ਨਾਲ ਕੀਤਾ ਨਾ, ਕਿਤੇ ਤੂੰ ਉਦਾਂ ਦਾ ਨਾ ਸੋਚੀ ਵੀ ਮੈਂ ਇਹਦੇ ਨਾਲ ਵੀ ਕਰੂੰਗੀ।
ਕਿਰਨ ਨਾਲ ਵੀ ਜੋ ਵੀ ਹੋਇਆ ਉਹ ਤੂੰ ਹੀ ਕਰਾਇਆ ਵਾ, ਇਹਨੇ ਕਿਹੜਾ ਆਪਣੀ ਮਰਜ਼ੀ ਨਾਲ ਕੀਤਾ।
ਨਾਲੇ ਨੇ ਤੂੰ ਜੋ ਵੀ ਕਰਵਾਇਆ ਹੈ, ਉਹਦਾ ਮੁੱਲ ਦਿੱਤਾ ਹੈ। ਤੂੰ ਕਿਉਂ ਐਵੇਂ ਤਿੰਗੜਿਆ ਫਿਰਦਾ ਹੈ?
ਤੁਸੀਂ ਚੁੱਪ ਕਰ ਜਾਓ, ਐਵੇਂ ਵਿੱਚ ਨਾ ਬੋਲੋ। ਵੀਰੇ, ਤੁਸੀਂ ਵੀ ਚੁੱਪ ਕਰ ਜਾਓ। ਤੇ ਮੰਮੀ, ਮੈਂ ਨਾ ਇੱਕ ਵਾਰੀ ਦੁਬਾਰਾ ਸੌਰੀ ਮੰਗ ਲੈਂਦੀ ਆ, ਮੈਂ ਆਪਣੀ ਗਲਤੀ ਮੰਨਦੀ ਆ, ਤੁਸੀਂ ਗੱਲ ਖਤਮ ਕਰੋ। ਦੀਦੀ, ਸੌਰੀ।
ਬਸ ਉਹਨੇ ਸੌਰੀ ਮੰਗ ਲਈ ਤੇ ਗੱਲ ਖਤਮ। ਜੇ ਪਰਿਵਾਰਾਂ 'ਚ ਇਕੱਠੇ ਰਹਿਣਾ ਹੈ ਤਾਂ ਕਿਸੇ ਨਾ ਕਿਸੇ ਤੋਂ ਗਲਤੀਆਂ ਤਾਂ ਹੁੰਦੀਆਂ ਹੀ ਰਹਿੰਦੀਆਂ, ਤੇ ਸੌਰੀ ਮੰਗ ਕੇ ਗੱਲ ਮੁੱਕ ਜਾਂਦੀ ਆ।
ਮੰਮੀ ਦੇਖੋ, ਇਹਨੂੰ ਸਮਝਾ ਦਿਓ ਵੀ ਅੱਗੇ ਤੋਂ ਇਹ ਗਲਤੀ ਕਦੇ ਵੀ ਨਾ ਕਰੇ। ਜੇ ਦੁਬਾਰਾ ਇਹਨੇ ਗਲਤੀ ਕੀਤੀ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ। ਤੇ ਨਾਲੇ ਚਲੋ ਆਪਾਂ ਆਪਣੇ ਕਮਰੇ 'ਚ।
ਇੱਕ ਮਿੰਟ ਮੰਮੀ ਜੀ, ਜੇ ਕੰਨਾਂ 'ਚ ਤੇਲ ਤੂਲ ਪਾਉਣਾ ਨਾ ਤੇ ਮੈਂ ਪਾ ਦਿੰਨੀ ਆ, ਚੰਗੀ ਤਰ੍ਹਾਂ ਕੰਨ ਸਾਫ਼ ਵੀ ਕਰ ਦਿੰਨੀ ਆ। ਉਸ ਦਿਨ ਤੁਹਾਨੂੰ ਮੈਂ ਇੱਕ ਗੱਲ ਚੰਗੀ ਤਰ੍ਹਾਂ ਸਮਝਾਈ ਸੀ ਕਿ ਲਵਪ੍ਰੀਤ ਅਗਰ ਮੇਰੇ ਤੋਂ ਮਾਫੀ ਮੰਗੂਗੀ ਤੇ ਮੇਰੇ ਪੈਰਾਂ 'ਚ ਡਿੱਗ ਕੇ ਮੰਗੂਗੀ। ਆ ਫਿੱਕੀ ਜੀ ਮਾਫੀ ਮੈਨੂੰ ਨਹੀਂ ਚਾਹੀਦੀ। ਚੱਲ ਫਿਰ ਲਵਪ੍ਰੀਤ, ਦੇਰ ਕਾਹਦੀ ਐ? ਤੂੰ ਹੀ ਕਹਿੰਨੀ ਆ ਨਾ ਕਿ ਰਲ ਮਿਲ ਕੇ ਰਹਿਣਾ ਹੈ। ਬਸ ਫਿਰ ਜਿਹੜੇ ਹੱਥਾਂ ਨਾਲ ਮੇਰੇ ਬਾਲ ਪੁੱਟੇ ਸੀ, ਉਹੀ ਹੱਥਾਂ ਨਾਲ ਮੇਰੇ ਪੈਰ ਫੜ ਕੇ ਮਾਫੀ ਮੰਗ ਲੈ। ਕੀ ਗੱਲ, ਮੰਮੀ ਵੱਲ ਕੀ ਵੇਖਦੀ ਐ? ਜਦੋਂ ਮੇਰੇ ਬਾਲ ਪੁੱਟੇ ਸੀ ਉਦੋਂ ਮੰਮੀ ਵੱਲ ਦੇਖਿਆ ਸੀ? ਕੋਈ ਗੱਲ ਨਹੀਂ ਲਵਪ੍ਰੀਤ, ਜੇ ਤੇਰੇ ਹੱਥ ਮੇਰੇ ਪੈਰਾਂ ਤੱਕ ਨਹੀਂ ਪਹੁੰਚ ਸਕਦੇ ਤਾਂ ਮੈਂ ਆਪਣੇ ਪੈਰ ਉੱਪਰ ਲੈ ਆਨੀ ਆ। ਕੀ ਗੱਲ ਮੰਮੀ ਜੀ, ਲਵਪ੍ਰੀਤ ਨੇ ਪਹਿਲਾਂ ਮੈਨੂੰ ਹੱਥ ਪਾ ਲਿਆ, ਹੁਣ ਮਨਪ੍ਰੀਤ ਵੀਰੇ ਨੇ ਸਵਰਨੇ ਨੂੰ। ਕੀ ਗੱਲ, ਇਸ ਘਰ ਦੇ ਵਿੱਚ ਵੱਡਿਆਂ ਦੀ ਕੋਈ ਇੱਜ਼ਤ ਨਹੀਂ?
ਵੱਡਿਆਂ ਨੂੰ ਵੀ ਨਾ ਇੱਜ਼ਤ ਕਰਾਣੀ ਆਣੀ ਚਾਹੀਦੀ ਆ। ਜੇ ਇੱਜ਼ਤ ਕਰੋਗੇ ਤੇ ਇੱਜ਼ਤ ਕਰਾ ਲੋਗੇ। ਜਿਹੜੀ ਮਾਫੀ ਮੰਗਣੀ ਸੀ ਉਹਨੇ ਮੰਗ ਲਈ। ਜੇ ਤੁਸੀਂ ਸੋਚੋ ਕਿ ਪੈਰੀ ਡਿੱਗ ਕੇ ਮਾਫੀ ਮੰਗੀ ਜਾਊਗੀ, ਉਹ ਕੰਮ ਤਾਂ ਨਹੀਂ ਹੋਣਾ।
ਮਨਪ੍ਰੀਤ, ਜ਼ਿਆਦਾ ਗਿਆਨ ਵਾਲੀਆਂ ਗੱਲਾਂ ਨਾ ਵੰਡ। ਤੇ ਤੂੰ ਨਾ ਇਤਕੀ ਮੇਰੇ ਤੇ ਦੂਸਰੀ ਵਾਰ ਹੱਥ ਪਾਇਆ ਹੈ, ਤੇ ਹੁਣ ਇਹਦਾ ਮਤਲਬ ਭਾਈ ਭਾਈ 'ਚ ਕੋਈ ਪਿਆਰ ਨਹੀਂ ਰਿਹਾ।
ਪਿਆਰ ਆਪਣੇ 'ਚ ਸੀ ਤੇ ਰਹੂਗਾ ਵੀ। ਬਗਾਨੀ ਮਗਰ ਲੱਗ ਕੇ ਨਾ ਫਿੱਕ ਤੂੰ ਪਾਈ ਆ, ਮੈਂ ਨਹੀਂ ਪਾਈ। ਭਾਬੀ, ਇਸ ਘਰ ਦੇ ਵਿੱਚ ਆਈ ਐ ਤੇ ਘਰ ਨੂੰ ਘਰ ਬਣਾ ਕੇ ਰੱਖ, ਸਾਡੇ ਦੋਨਾਂ ਭਰਾਵਾਂ ਦੇ ਵਿੱਚ ਨਾ ਕੰਧ ਨਾ ਕਰਾ।
ਵੀਰ ਜੀ, ਜੇ ਤੁਸੀਂ ਆਪਣੀ ਜਗ੍ਹਾ ਸਹੀ ਹੋ ਨਾ ਤੇ ਉਹ ਵੀ ਆਪਣੀ ਜਗ੍ਹਾ ਸਹੀ ਹੈ। ਜੇ ਤੁਸੀਂ ਆਪਣੀ ਘਰਵਾਲੀ ਦਾ ਸਾਥ ਦੇ ਰਹੇ ਹੋ ਤੇ ਉਹ ਵੀ ਆਪਣੀ ਘਰਵਾਲੀ ਦਾ ਹੀ ਸਾਥ ਦੇ ਰਹੇ ਨੇ।
ਨਾ, ਦੋਨਾਂ ਗੱਲਾਂ ਦੇ ਵਿੱਚ ਫਰਕ ਆ। ਮੈਂ ਸਾਥ ਦੇ ਰਿਹਾ ਤੇ ਉਹ ਮਗਰ ਲੱਗਿਆ ਹੋਇਆ। ਚੱਲ ਆਪਣੀ ਆਪਾਂ ਉੱਧਰ ਚੱਲੀਏ।
ਲੋ ਮੰਮੀ ਜੀ, ਇੱਕ ਪਸੂੜੀ ਖਤਮ ਨਹੀਂ ਸੀ ਹੋਈ ਤਾਂ ਦੂਜੀ ਹੋਰ ਪਾ ਕੇ ਬਹਿ ਗਏ ਨੇ।
ਨਾ ਫਿਰ ਤੂੰ ਕਿਹੜਾ ਹਟਦੀ ਆ? ਤੂੰ ਤਾਂ ਪੈਰ ਐਵੇਂ ਅੱਗੇ ਅੱਗੇ ਕਰਦੀ ਸੀ ਜਿਵੇਂ ਤੂੰ ਪੈਡੀਕਿਉਰ ਕਰਾ ਕੇ ਆਈ ਹੁੰਨੀ ਆ।
ਮਾਤਾ, ਮੁੱਦੇ ਨੂੰ ਉਲਝਾ ਨਾ। ਲਵਪ੍ਰੀਤ ਨੂੰ ਕਹੇ ਹੋਏ ਤੋਂ ਮਾਫੀ ਮੰਗੇ ਤੇ ਮਨਪ੍ਰੀਤ ਨੂੰ ਕਹੇ ਮੈਥੋਂ ਮਾਫੀ ਮੰਗੇ, ਨਹੀਂ ਤਾਂ ਫਿਰ ਦੇਖ ਲੈ ਮੈਂ ਕੱਲੇ ਕੱਲੇ ਦਾ ਫੇਸ਼ੀਅਲ ਕਰ ਦੇਣਾ।
ਸਬਰ ਕਰ ਵੇ ਸਬਰ, ਹੁਣ ਮੁੱਦਾ ਭੱਖ ਗਿਆ, ਇਹਨੂੰ ਠੰਡਾ ਹੋਣ ਨੂੰ ਨਾ ਟਾਈਮ ਲੱਗੂਗਾ।
ਬਸ ਫਿਰ ਮੰਮੀ ਜੀ, ਮੈਂ ਵੀ ਆਪਣੀ ਗੱਲ ਤੇ ਅੜੀ ਆ। ਜਦ ਤੱਕ ਲਵਪ੍ਰੀਤ ਮੇਰੇ ਕੋਲ ਆ ਕੇ ਮਾਫੀ ਨਹੀਂ ਨਾ ਮੰਗਦੀ, ਮੈਨੂੰ ਵੀ ਪੋਤੇ ਲਈ ਜ਼ੋਰ ਨਾ ਪਾਇਓ।
ਉਹ ਚੱਲ ਕੋਈ ਨਾ, ਗੁੱਸਾ ਨਾ ਕਰ, ਬੈਠ।
ਚਲੋ ਜੀ ਹਟੋ, ਮਾਂ ਮੂਹਰੇ ਬੋਲਦੇ ਨਹੀਂ ਤੇ ਇੱਥੇ ਮਿੱਠੀਆਂ ਪਾਉਣ ਲੱਗ ਜਾਂਦੇ ਨੇ। ਮੇਰੀ ਵੀ ਨਾ ਹੁਣ ਗਰਾਰੀ ਹੈ, ਮਾਫੀ ਤਾਂ ਮੈਂ ਪੈਰਾਂ 'ਚ ਡਿੱਗ ਕੇ ਹੀ ਮੰਗਾਣੀ ਹੈ।
ਉਹ ਯਾਰ, ਇੱਕ ਪਰਿਵਾਰ ਦੇ ਵਿੱਚ ਰਹਿ ਰਿਆਂ ਆ, ਪੈਰਾਂ ਫੜ ਕੇ ਸੌਰੀ ਮੰਗਦੇ ਸੋਹਣੇ ਲੱਗਦੇ ਆ, ਤੇ ਤੂੰ ਨੇ ਇਹਨੂੰ ਸੌਰੀ ਕਹਿ ਤਾਂ ਦਿੱਤੇ ਸੀ ਕੰਨ ਫੜ ਕੇ, ਤੇ ਤੂੰ ਕਿਉਂ ਗੱਲ ਵਧਾਈ ਅੱਗੇ?
ਦੇਖੋ ਜੀ, ਜਠਾਣੀ ਆ ਮੈਂ ਅਗਲੀ ਦੀ, ਅੱਖਾਂ ਦਾ ਰੋਬ ਰੱਖੂੰਗੀ ਮੈਂ ਪੂਰਾ, ਤੇ ਅਗਲੀ ਮੇਰੇ ਸਿੱਧਾ ਵਾਲਾਂ ਨੂੰ ਪੈ ਗਈ।
ਚੱਲ ਕੋਈ ਨਾ, ਸ਼ਾਂਤ ਹੋ ਜਾ, ਮੈਂ ਕਰਦਾ ਕੁਛ, ਪਰ ਪੈਰਾਂ 'ਚ ਡਿੱਗ ਕੇ ਮਾਫੀ ਵਾਲਾ ਕੰਮ ਮੈਨੂੰ ਲੱਗਦਾ ਨਹੀਂ ਵੀ ਹੋਊਗਾ।
ਬਸ ਫਿਰ ਜਦ ਤੱਕ ਉਹ ਮੇਰੇ ਪੈਰਾਂ 'ਚ ਨਹੀਂ ਨਾ ਡਿੱਗਦੀ, ਤੁਸੀਂ ਵੀ ਪਾਸੇ ਹੀ ਰਹੋ ਮੇਰੇ ਤੋਂ।
ਆ ਦਰਾਣੀਏ, ਕਾਹਦੇ ਲਈ ਤੂੰ ਵੈਪਰ ਮਾਰੀ ਜਾਨੀ ਆ? ਮੀਂਹ ਤਾਂ ਦੇਖ ਫੇਰ ਆਉਣ ਵਾਲਾ, ਐਵੇਂ ਵੈਪਰ ਘਸਾਈ ਜਾਨੀ ਆ। ਮੈਂ ਤਾਂ ਕਹਿੰਨੀ ਆਪਾਂ ਨੀਚੇ ਚੱਲਦੇ ਆ, ਜਾ ਕੇ ਪਕੌੜੇ ਬਣਾਉਨੇ ਆ। ਨਾਲੇ ਤਾਂ ਇਹ ਦੋਨੋਂ ਭਾਈ ਆ ਜਾਣਗੇ ਤੇ ਨਾਲੇ ਕਿਰਨ ਆ ਜੂਗੀ ਤੇ ਨਾਲੇ ਮੰਮੀ ਹੋ, ਆਪਾਂ ਰਲ ਕੇ ਨਾ ਪਕੌੜਾ ਪਾਰਟੀ ਕਰਦੇ ਆ ਅੱਜ।
ਦੀਦੀ, ਮੈਂ ਤਾਂ ਆਪ ਚਾਹੁੰਦੀ ਆ ਕਿ ਇਹ ਫਟਾਫਟ ਕਿਤੇ ਬੰਦ ਹੋਵੇ। ਮੈਂ ਨਾ ਬੁਟੀਕ ਜਾਣਾ ਵਾ, ਉਹਨਾਂ ਨੂੰ ਨਾ ਸੂਟ ਦਿੱਤਾ ਹੋਇਆ ਰਾਣੀ ਰੰਗ ਦਾ।
ਉਹ ਹਾਂ ਸੱਚ, ਮੈਨੂੰ ਯਾਦ ਆਇਆ, ਤੇਰੀ ਭੈਣ ਦੇ ਸਹੁਰੇ ਭਲਾ ਕੱਲ ਫੰਕਸ਼ਨ ਆ, ਰਾਤ ਦਾ ਕਿ ਦਿਨ ਦਾ?
ਰਾਤ ਦਾ ਫੰਕਸ਼ਨ ਆ ਦੀਦੀ।
ਤਿਆਰੀਆਂ ਨੇ ਫਿਰ?
ਤਿਆਰੀਆਂ ਦੀਦੀ ਹੈਗੀਆਂ ਵੀ ਨੇ ਤੇ ਨਹੀਂ ਵੀ ਨੇ, ਸਮਝ ਨਹੀਂ ਆ ਰਹੀ ਕੁਛ, ਮੈਂ ਕੀ ਕਰਾਂ।
ਤਿਆਰੀਆਂ ਹੈਗੀਆਂ ਵੀ ਨੇ ਜਾਂ ਨਹੀਂ ਵੀ ਹੈਗੀਆਂ, ਕੀ ਮਤਲਬ ਆ?
ਦੀਦੀ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਉਹਨਾਂ ਨੇ ਪਹਿਲਾਂ ਨਾ ਸਾਰਿਆਂ ਨੂੰ, ਟੋਟਲ ਜਿੰਨੇ ਵੀ ਜਣੇ ਸੀਗੇ, ਉਹਨਾਂ ਨੇ ਸਾਰਿਆਂ ਨੂੰ ਇਨਵੀਟੇਸ਼ਨ ਦੇ ਦਿੱਤਾ। ਹੁਣ ਮੌਕੇ ਤੇ ਨਾ ਮੈਸੇਜ ਪਾਤਾ ਵੀ ਦੋ ਤੋਂ ਤਿੰਨ ਜਾਣੇ ਆਇਓ। ਪਰ ਗੱਲ ਇਹ ਆ ਨਾ, ਹੁਣ ਮੇਰਾ ਤਾਂ ਦਿਲ ਕਰਦਾ ਮੈਂ ਆਪਣੀ ਸਾਰੀ ਫੈਮਿਲੀ ਨਾਲ ਜਾਵਾਂ, ਹੈ ਨਾ, ਤੇ ਦੀਦੀ ਬਾਕੀ ਵੀ ਤਾਂ ਫੈਮਿਲੀ ਮੈਂਬਰ ਹੈਗੇ ਹੀ ਆ, ਤੇ ਉਹਨਾਂ ਨੂੰ ਛੱਡ ਕੇ ਜਾਣ ਨੂੰ ਨਾ ਮੇਰਾ ਦਿਲ ਨਹੀਂ ਕਰਦਾ ਪਿਆ। ਤਾਂ ਕਰਕੇ ਨਾ ਮੈਂ ਥੋੜਾ ਕਨਫਿਊਜ਼ ਆ ਵੀ ਕੀ ਕਰਾਂ।
ਉਹ ਕੋਈ ਗੱਲ ਨਹੀਂ, ਆਪੋ ਆਪਣਾ ਬਜਟ ਹੁੰਦਾਗਾ। ਤੇਰੀ ਰਿਸ਼ਤੇਦਾਰੀ ਪਹਿਲਾਂ ਗੀ, ਤੇਰਾ ਤੇ ਪਵਨ ਦਾ ਜਾਣ ਦਾ ਹੱਕ ਹੈਗਾ। ਕੋਈ ਗੱਲ ਨਹੀਂ, ਜੇ ਅਸੀਂ ਨਹੀਂ ਐਡਜਸਟ ਕਰਾਂਗੇ ਤਾਂ ਹੋਰ ਕੌਣ ਕਰੂ? ਨਾਲੇ ਆਪਾਂ ਨੇ ਸਾਰਿਆਂ ਨੇ ਜਾ ਕੇ ਉਹਨਾਂ ਉੱਪਰ ਬੋਝ ਥੋੜਾ ਪਾਉਣਾ। ਜੇ ਅਗਲਿਆਂ ਨੇ ਆਪਾਂ ਨੂੰ ਆਪਣਾ ਮੰਨਿਆਗਾ ਤਾਂ ਹੀ ਕਿਹਾਗਾ ਆਪਾਂ ਨੂੰ। ਉਹ ਕੋਈ ਗੱਲ ਨਹੀਂ, ਤੁਸੀਂ ਮੀਆਂ ਬੀਬੀ ਨਾ ਤਿਆਰੀਆਂ ਕਰੋ, ਨਾਲ ਮੰਮੀ ਨੂੰ ਲੈ ਜਿਓ, ਘਰੇ ਮੈਂ ਆਪੇ ਸੰਭਾਲ ਲਾਂਗੀ।
ਦੀਦੀ, ਕਿਰਨ ਨੇ ਨਾ ਕੱਲ ਦੋ ਤਿੰਨ ਰਜਿਸਟਰੀਆਂ ਕਰਵਾਉਣੀਆਂ ਤੇ ਦੋ ਤਿੰਨ ਹੀ ਇੰਤਕਾਲ ਨੇ, ਤੇ ਕਹਿੰਦੀ ਸੀਗੀ ਮੈਨੂੰ ਪਟਵਾਰੀ ਕੋਲ ਨਾ ਵਾਧੂ ਟਾਈਮ ਲੱਗ ਜਾਣਾ, ਤੇ ਕੁੜੀਆਂ ਉਹਦੀਆਂ ਮੇਰੇ ਕੋਲ ਨੇ, ਕਿੱਦਾਂ ਕਰਾਂ? ਤੁਹਾਡੇ ਨਾਲ ਪਹਿਲਾਂ ਮੈਂ ਤਾਂ ਨਹੀਂ ਗੱਲ ਕੀਤੀ, ਮੈਨੂੰ ਪਤਾ ਆ ਅੰਸ਼ੂ ਦੇ ਨਾ ਹੁਣ ਫਾਈਨਲ ਪੇਪਰ ਵੀ ਆਉਣ ਵਾਲੇ ਨੇ, ਤੁਸੀਂ ਉਹਦੇ ਪੇਪਰਾਂ ਦੀ ਤਿਆਰੀ ਵੀ ਕਰਾਉਣੀ ਆ, ਤੇ ਮੈਂ ਚਾਹੁੰਦੀ ਆ ਕਿ ਰਹਿਮਤ ਗੁੰਨੂ ਨਾ ਅੰਸ਼ੂ ਨੂੰ ਨਾ ਡਿਸਟਰਬ ਨਾ ਕਰਨ।
ਕਮਾਲ ਦੀ ਗੱਲ ਆ, ਸਾਰਾ ਬੋਝ ਕੱਲੀ ਓ ਚੱਕੀ ਫਿਰਦੀ ਆ। ਮੈਂ ਹੈਗੀ ਆ, ਸਾਰਾ ਕੁਝ ਆਪਣੇ ਆਪ ਦੇਖ ਲਾਂਗੀ, ਤੁਸੀਂ ਆਪਣੀ ਤਿਆਰੀ ਕਰੋ।
ਚਲੋ ਦੀਦੀ ਠੀਕ ਆ। ਮੈਂ ਨਾ ਅੰਦਰੋਂ ਘਬਰਾਈ ਜੀ ਪਈ ਸੀ ਵੀ ਮੈਂ ਕਿਰਨ ਨੂੰ ਕਿੱਦਾਂ ਕਹੂੰਗੀ ਵੀ ਤੂੰ ਆਪਦੀਆਂ ਕੁੜੀਆਂ ਦੇਖ ਲਈ ਕੱਲ੍ਹ ਦਾ ਦਿਨ, ਐਵੇਂ ਨਾ ਅਗਲੀ ਗੁੱਸਾ ਨਾ ਕਰ ਜੇ।
ਉਹ ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ, ਕਿਰਨ ਜਲਦੀ ਗੁੱਸਾ ਨਹੀਂ ਕਰਦੀ ਹੈਗੀ, ਨਾਲੇ ਆਪਾਂ ਨੂੰ ਨਾ ਮੰਨਦੀ ਬਹੁਤ ਆ। ਜਿਹੜੀਆਂ ਕੁੜੀਆਂ ਸਹੁਰਿਓਂ ਟੁੱਟ ਕੇ ਆਈਆਂ ਹੁੰਦੀਆਂ ਨੇ ਨਾ, ਉਹਨਾਂ ਨੂੰ ਪੇਕਾ ਨਹੀਂ, ਉਹਨਾਂ ਨੂੰ ਭਰਜਾਈਆਂ ਸਮਝਦੀਆਂ ਹੁੰਦੀਆਂ ਨੇ।
ਦੀਦੀ ਤੁਸੀਂ ਅੰਦਰ ਹੀ ਚਲੋ, ਵਿਹੜੇ ਦੇ ਨਾਲ ਨਾਲ ਨਾ ਆਪਾਂ ਵੀ ਗਿੱਲੀਆਂ ਹੋ ਜਾਣਾ।
ਨਾਲੇ ਰਾਧਿਕਾ, ਜਦੋਂ ਆਪਾਂ ਵਿਆਹ ਕੇ ਆਨੀ ਆ ਨਾ, ਇਹ ਆਪਣੇ ਹੱਥ ਦੇ ਵਿੱਚ ਹੁੰਦਾ ਕਿ ਆਪਾਂ ਇਹ ਘਰ ਨੂੰ ਆਪਣਾ ਸਮਝਣਾ ਜਾਂ ਬਗਾਨਾ।
ਦੀਦੀ ਇਹ ਤਾਂ ਘਰ ਦੇ ਮੈਂਬਰਾਂ ਤੇ ਡਿਪੈਂਡ ਹੁੰਦਾ ਵੀ ਉਹਨਾਂ ਨੇ ਆਪਾਂ ਨੂੰ ਆਪਣਾ ਸਮਝਣਾ ਕਿ ਨਹੀਂ ਸਮਝਣਾ। ਆਪਾਂ ਤਾਂ ਸਭ ਨੂੰ ਆਪਣੇ ਸਮਝ ਕੇ ਆਉਂਦੀਆਂ ਆ, ਆਪਾਂ ਆਪਣੇ ਵੱਲੋਂ ਘਰ ਨੂੰ ਜੋੜਨ ਦੀ ਹੀ ਕੋਸ਼ਿਸ਼ ਕਰਦੀਆਂ ਆ, ਪਰ ਦਰਾਣੀ ਜਠਾਣੀ ਦਾ ਏਕਾ ਨਾ ਕਿਸੇ ਕਿਸੇ ਨੂੰ ਬਰਦਾਸ਼ਤ ਹੀ ਨਹੀਂ ਹੁੰਦਾ।
ਇਹ ਤਾਂ ਰਾਧਿਕਾ ਤੇਰੀ ਗੱਲ ਨਾ ਮੰਨਣ ਵਾਲੀ ਆ। ਦਰਾਣੀ ਜਠਾਣੀ ਇਕੱਠੀਆਂ ਹੋਈਆਂ ਨਾ ਕਈਆਂ ਨੂੰ ਰੜਕਦੀਆਂ ਨੇ, ਸੱਸ ਨੂੰ ਨਹੀਂ, ਜ਼ਿਆਦਾਤਰ ਉਹਦੇ ਰਿਸ਼ਤੇਦਾਰਾਂ ਨੂੰ ਰੜਕਦੀਆਂ।
ਦੀਦੀ ਤੁਸੀਂ ਨਾ ਬਿਲਕੁਲ ਸਹੀ ਕਹਿ ਰਹੇ ਹੋ। ਆ ਹੁਣ ਆਪਣੀ ਰੀਸੈਂਟਲੀ ਗੱਲ ਲੈ ਲਓ, ਤੁਹਾਨੂੰ ਮੈਂ ਗੱਲ ਕੀਤੀ ਸਾਰੀ ਵੀ ਦੀਦੀ ਇੱਦਾਂ ਦਾ ਕਰਕੇ ਅਸੀਂ ਵਿਆਹ ਤੇ ਜਾਣਾ ਤੇ ਆਹ ਦਿੱਕਤ ਆ ਰਹੀ, ਤੁਸੀਂ ਨਾ ਉਹ ਚੀਜ਼ ਨੂੰ ਸਮਝਿਆ, ਬਕਾਇਦਾ ਇਹ ਚੀਜ਼ ਸੋਚ ਕੇ ਕਲੇਸ਼ ਨਹੀਂ ਪਾਇਆ ਵੀ ਹਾਂ ਹਾਂ ਇਹਨੇ ਆਪਣੀ ਰਿਸ਼ਤੇਦਾਰੀ 'ਚ ਜਾਣਾ ਆਖੇ ਮੈਨੂੰ ਨਾਲ ਲੈ ਕੇ ਨਹੀਂ ਜਾਣਾ। ਆਹੀ ਛੋਟੀਆਂ ਛੋਟੀਆਂ ਗੱਲਾਂ ਨਾ ਰਿਸ਼ਤਿਆਂ 'ਚ ਫਿੱਕ ਪਾਉਂਦੀਆਂ ਨੇ।
ਰਾਧਿਕਾ, ਆਹ ਵਾਲੀਆਂ ਨਾ ਸਮਝੀਆਂ ਤਾਂ ਨਾ ਮੈਂ ਸਟਾਰਟਿੰਗ 'ਚ ਕਰ ਲਈਆਂ। ਜੇ ਮੇਰੇ ਪੇਕਿਆਂ ਨੇ ਇੱਥੇ ਮੈਨੂੰ ਵਿਆਹ ਕੇ ਤੋਰਿਆ ਨਾ, ਉਹ ਚਾਹੁੰਦੇ ਆ ਕਿ ਸਾਡੀ ਧੀ ਵਸੇ, ਇਹ ਤੇਰਾ ਪੇਕਾ ਚਾਹੁੰਦਾ, ਤੇ ਆਪਾਂ ਫਿਰ ਇੱਕ ਦੂਜੇ ਨਾਲ ਵੈਰ ਕਿਉਂ ਕਮਾਈਏ? ਫਿਰ ਘਰ ਹੈ ਤਾਂ ਆਪਾਂ ਇਸ ਘਰ ਦੀਆਂ ਨੂੰਹਾਂ, ਇਹ ਘਰ ਆਪਣੇ ਲਈ ਬਗਾਨਾ।
ਪਰ ਦੀਦੀ ਹਮਸਫਰ ਚੰਗਾ ਹੋਵੇ ਨਾ, ਉਦੋਂ ਮੈਨੂੰ ਨਹੀਂ ਲੱਗਦਾ ਕੁਝ ਬਗਾਨਾ ਲੱਗਦਾ। ਇੱਕ ਔਰਤ ਦਾ ਘਰ ਉੱਜੜਨਾ ਨਾ ਤੇ ਵਸਣਾ ਉਹਦੇ ਨਾ ਆਦਮੀ ਤੇ ਡਿਪੈਂਡ ਹੁੰਦਾ ਆ।
ਸਹੀ ਗੱਲ ਆ ਰਾਧਿਕਾ, ਜਦੋਂ ਮੈਂ ਪਹਿਲਾਂ ਪਰਿਵਾਰ ਦੇ ਵਿੱਚ ਬੰਦੇ ਨੂੰ ਬੰਦਾ ਨਹੀਂ ਨਾ ਸਮਝਦੀ ਸੀ, ਮੈਨੂੰ ਪਤਾ ਮੇਰੇ ਘਰ ਵਾਲੇ ਨੇ ਮੇਰੇ ਨਾਲ ਕਿੱਦਾਂ ਐਡਜਸਟ ਕੀਤਾ। ਤੈਨੂੰ ਇਹ ਗੱਲ ਪਤਾ, ਪੇਕੇ ਘਰ ਨਾ ਪਿਓ ਆਪਣੀ ਧੀ ਦੇ ਨਖਰੇ ਚੁੱਕਦਾ ਤੇ ਸਹੁਰੇ ਘਰ ਉਹਦਾ ਬੰਦਾ। ਆ ਵਿੱਚੋਂ ਵਿੱਚੋਂ ਤਾਂ ਨਾ ਬਿਲਕੁਲ ਬੇਕਾਰ ਸਵਰਨੇ ਵਰਗੇ ਹੁੰਦੇ ਆ, ਘਰ ਵਾਲੇ ਨੂੰ ਲੈ ਤਾਂ ਜਾਂਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕਦਰ ਕਿੱਦਾਂ ਕਰਨੀ ਆ।
ਪਰ ਮੈਂ ਨਾ ਦੀਦੀ ਸਵਰਨੇ ਤੋਂ ਪਹਿਲਾਂ ਨਾ ਉਹਦੀ ਮਾਂ ਦੀ ਗਲਤੀ ਕੱਢਾਂਗੀ। ਜੇ ਕੋਕੋ ਨਹੀਂ ਚੱਜਦੀ ਤੇ ਕੋਕੋ ਦੇ ਬੱਚੇ ਕਿੱਥੋਂ ਚੱਜਦੇ ਹੋ ਜਾਣਗੇ?
ਰਾਧਿਕਾ, ਮੈਂ ਨਾ ਕਈ ਵਾਰ ਸੁਣਿਆ ਕਿ ਬੰਦਾ ਆਪਣੇ ਹਾਲਾਤਾਂ ਦਾ ਜ਼ਿੰਮੇਦਾਰ ਆਪ ਹੁੰਦਾ, ਉਹਨੇ ਆਪਣੀ ਕਿਸਮਤ ਚੰਗੀ ਬਣਾਉਣੀ ਆ ਜਾਂ ਮਾੜੀ, ਇਹ ਬੰਦੇ ਦੇ ਹੱਥ ਵਿੱਚ ਹੁੰਦਾ। ਪਰ ਧੀਆਂ ਦੀ ਕਿਸਮਤ ਨਾ ਉਹ ਪਰਮਾਤਮਾ ਲਿਖਦਾ। ਆਪਣੀ ਕਿਰਨ ਦੀ ਕਿਸਮਤ ਲਿਖਣ ਵੇਲੇ ਪਤਾ ਨਹੀਂ ਪਰਮਾਤਮਾ ਕਿੱਥੇ ਸੀ।
ਦੀਦੀ ਪਰਮਾਤਮਾ ਨੇ ਜੇ ਦੁਨੀਆ ਬਣਾਈ ਹੈ ਨਾ ਤੇ ਉਹਨੇ ਸਾਰਿਆਂ ਦਾ ਹੀ ਫਿਕਰ ਰੱਖਿਆ ਹੋਇਆ। ਜੇ ਆਪਾਂ ਉਹਦੀ ਰਜ਼ਾ 'ਚ ਰਵਾਂਗੇ ਤਾਂ ਠੀਕ ਰਵਾਂਗੇ, ਜੇ ਆਪਾਂ ਉਹ ਤੋਂ ਉੱਪਰ ਜਾਣ ਦੀ ਕੋਸ਼ਿਸ਼ ਕਰਾਂਗੇ ਨਾ ਤਾਂ ਹਮੇਸ਼ਾ ਮੂੰਹ ਦੇ ਮੂੰਹ ਗਿਰਾਂਗੇ।
ਉਹ ਚੱਲ ਭੈਣ, ਹੁਣ ਤਾਂ ਮੀਂਹ ਵੀ ਬੰਦ ਹੋ ਗਿਆ, ਪਰ ਪਕੌੜੇ ਜ਼ਰੂਰ ਮੈਂ ਖਾਊਂਗੀ, ਬਣਾਓਗੇ ਤੁਸੀਂ ਤੇ ਖਾਊਂਗੀ ਬਹਿ ਕੇ ਮੈਂ।
ਚੱਲ ਭਾਲੂਆ ਜਿਹਾ ਕੰਮ ਕਰ, ਇੱਕ ਬੇਸਨ ਦਾ ਪੈਕਟ ਨਾ ਇੱਕ ਹੋਰ ਲਿਆ, ਤੇਰਾ ਇੱਕ ਨਾ ਕੀ ਬਣਨਾ ਆ। ਚਲੋ।
ਮਾਤਾ, ਮੇਰੀ ਗੱਲ ਸੁਣ, ਇਸ ਘਰ ਦੇ ਵਿੱਚ ਜੋ ਵੀ ਚੱਲ ਰਿਹਾ ਨਾ, ਉਹ ਸਹੀ ਨਹੀਂ ਹੈਗਾ। ਨਾ ਤਾਂ ਮੈਂ ਦੁਬਾਰਾ ਪਿਓ ਬਣ ਸਕਦਾ ਅਤੇ ਨਾ ਤੂੰ ਦਾਦੀ ਬਣ ਸਕਦੀ ਆ, ਜੇ ਇਦਾਂ ਹੀ ਚੱਲਦਾ ਰਿਹਾ ਸਾਰਾ ਕੁਝ ਘਰ 'ਚ।
ਫਿਰ ਮੈਂ ਕੀ ਕਰਾਂ? ਮੈਂ ਤਾਂ ਲਵਪ੍ਰੀਤ ਨੂੰ ਮਸੀ ਮਨਾਇਆ ਵੀ ਤੂੰ ਮਾਫੀ ਮੰਗ ਲੈ ਰੁਪਾਲੀ ਤੋਂ, ਅੱਗੇ ਤੇਰੇ ਵਾਲੀ ਆਕੜ ਦੀ ਪਈ ਆ।
ਮਾਤਾ, ਤੈਨੂੰ ਨਾ ਔਖਾ ਸੌਖਾ ਐਡਜਸਟ ਕਰਵਾਉਣਾ ਹੀ ਪੈਣਾ ਹੈ। ਤੈਨੂੰ ਪਤਾ ਹੀ ਆ ਰੁਪਾਲੀ ਦਾ ਸੁਭਾਅ ਕਿਦਾਂ ਦਾ ਹੈ।
ਸਵਰਨੇ ਭਾਈ, ਮੈਂ ਤਾਂ ਜਿੰਨੀ ਵਾਹ ਲਾਣੀ ਸੀ ਨਾ ਲਾ ਚੁੱਕੀ ਆ, ਹੁਣ ਤੂੰ ਹੀ ਲਵਪ੍ਰੀਤ ਤੇ ਮਨਪ੍ਰੀਤ ਨਾਲ ਗੱਲ ਕਰ ਲਾ।
ਮਾਤਾ ਦੇਖ, ਤੇਰੇ ਸਾਹਮਣੇ ਮਨਪ੍ਰੀਤ ਨੇ ਮੈਨੂੰ ਦੁਬਾਰਾ ਹੱਥ ਪਾਇਆ, ਪਰ ਚਲੋ ਛੱਡੋ, ਕੋਈ ਗੱਲ ਨਹੀਂ, ਪਰ ਲਵਪ੍ਰੀਤ ਦੀ ਮਾਫੀ ਮੰਗਣੀ ਤਾਂ ਰੁਪਾਲੀ ਤੋਂ ਬਣਦੀ ਓ ਬਣਦੀ ਹੈ। ਚਲੋ ਅਸੀਂ ਦੋਨੇ ਭਰਾ ਤਾਂ ਛੋਟੇ ਹੁੰਦੇ ਵੀ ਲੜਦੇ ਹੁੰਦੇ ਸੀ, ਚਲੋ ਕੋਈ ਗੱਲ ਨਹੀਂ, ਪਰ ਰੁਪਾਲੀ ਦਾ ਤੈਨੂੰ ਪਤਾ ਹੀ ਆ ਮਾਤਾ, ਜਿਹੜੀ ਗੱਲ ਤੇ ਅੜ ਗਈ ਤਾਂ ਅੜ ਗਈ। ਨਾ ਕੀ ਗੱਲ ਆ ਮਾਤਾ, ਬਸ ਪੈਰਾਂ ਨੂੰ ਹੱਥ ਲਾ ਕੇ ਸੌਰੀ ਉਹ ਕਹਿਣਾ, ਇਹ 'ਚ ਕਿੱਡੀ ਕੁ ਵੱਡੀ ਗੱਲ ਹੈ?
ਉਹ ਕੰਨਾਂ ਨੂੰ ਫੜ ਕੇ ਮਾਫੀ ਮੰਗਣ 'ਚ ਤੇ ਪੈਰਾਂ ਨੂੰ ਫੜ ਕੇ ਮਾਫੀ ਮੰਗਣ 'ਚ ਜ਼ਮੀਨ ਅਸਮਾਨ ਦਾ ਫਰਕ ਹੈ।
ਮਾਤਾ, ਮੈਂ ਸਮਝਦਾ ਫਰਕ ਹੈ, ਪਰ ਰੁਪਾਲੀ ਨੂੰ ਇੱਥੇ ਆਇਆ ਕੋਈ ਜ਼ਿਆਦਾ ਟਾਈਮ ਤਾਂ ਨਹੀਂ ਹੋਇਆ ਨਾ, ਉਹਨੂੰ ਪਰਿਵਾਰ ਦੇ ਮੈਂਬਰ ਸਮਝਣ 'ਚ ਥੋੜਾ ਬਹੁਤਾ ਟਾਈਮ ਤਾਂ ਲੱਗੂਗਾ ਹੀ ਨਾ।
ਉਹ ਆ ਜੋੜੇ ਹੱਥ ਭਰਾਵਾ, ਪਹਿਲਾਂ ਤਾਂ ਰੁਪਾਲੀ ਦੇ ਫਰੈਂਡ ਦਾ ਘਰੇ ਆਣਾ ਬੰਦ ਕਰਾ, ਕਲੇਸ਼ ਤਾਂ ਸਾਰਾ ਉਹਦਾ ਹੀ ਪਾਇਆ ਹੋਇਆ। ਉਦਣ ਉਹ ਆਈ ਤੇ ਉਹਨੇ ਨਾ ਆਂਦੇ ਹੀ ਗਲਾਸਾਂ ਦੀ ਗਲਤੀ ਕੱਢ ਕੇ ਲਵਪ੍ਰੀਤ ਨੂੰ ਤਾਨਾ ਮਾਰਿਆ। ਕਿਹੜੀ ਕੁੜੀ ਸੁਣਦੀ ਐ ਏਦਾਂ? ਚੱਲ ਕੋਈ ਨਹੀਂ, ਤੂੰ ਬਹੁਤਾ ਬੋਝ ਨਾ ਪਾ, ਤੂੰ ਨਾ ਇਹਦੇ ਪੇਕਿਆਂ ਚੋਂ ਕਿਸੇ ਨੂੰ ਬੁਲਾ ਜਿਹੜਾ ਇਹਨੂੰ ਆ ਕੇ ਸਮਝਾਵੇ।
ਮਾਤਾ, ਇਹਦੇ ਪੇਕੇ ਇਹਦੇ ਪੇਕਿਆਂ 'ਚ ਤਾਂ ਮੈਂ ਅਜੇ ਤੱਕ ਪੁੱਛੀ ਨਹੀਂ ਵੀ ਕੌਣ ਕੌਣ ਆ।
ਉਹ ਹੈ ਉੱਲੂ ਦਾ ਪੱਠਾ, ਤੈਨੂੰ ਹਜੇ ਤੱਕ ਪਤਾ ਹੀ ਨਹੀਂ ਵੀ ਇਹਦੀ ਕੋਈ ਮਾਂ ਪਿਓ ਹੈ ਜਾਂ ਭੈਣ ਭਰਾ ਕੋਈ ਹੈ, ਕਿ ਤੂੰ ਰਾਹ ਜਾਂਦੀ ਉਹ ਚੱਕ ਲਿਆਇਆ।
ਇਹ ਮੈਨੂੰ ਇੰਨਾ ਤਾਂ ਪਤਾ ਹੈ ਵੀ ਇਹਦੀ ਮੰਮੀ ਹੈਗੀ ਹੈ, ਮੈਂ ਨਾ ਇੱਕ ਵਾਰ ਲੋਨ ਚੱਕ ਕੇ ਦਿੱਤਾ ਸੀ ਉਹਨਾਂ ਨੂੰ, ਪਰ ਮੈਨੂੰ ਬਾਕੀ ਮੈਂਬਰਾਂ ਦਾ ਨਹੀਂ ਕੁਛ ਵੀ ਪਤਾ ਵੀ ਕੌਣ ਕੌਣ ਆ ਪਰਿਵਾਰ 'ਚ। ਮੈਨੂੰ ਤਾਂ ਇਹਦਾ ਘਰ ਵੀ ਨਹੀਂ ਪਤਾ ਕਿੱਥੇ ਹੈ।
ਹੈਂ, ਸੱਚੀ ਤੈਨੂੰ ਪਤਾ ਹੀ ਨਹੀਂ ਤੇਰਾ ਸਹੁਰਾ ਪਰਿਵਾਰ ਕਿੱਥੇ ਆ?
ਮਾਤਾ, ਜਦੋਂ ਇਹਨੂੰ ਨਾ ਪਹਿਲਾਂ ਇਹਦੇ ਘਰ ਵਾਲੇ ਨੇ ਛੱਡਿਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਦੇ ਇਹਨਾਂ ਦੇ ਨਾਲ ਵਿਤਕਰਾ ਜਿਹਾ ਕਰਨ ਲੱਗ ਗਈ ਸੀ ਤੇ ਇਹ ਜੌਬ ਤੇ ਬਾਹਰ ਹੀ ਰਹਿੰਦੀ ਸੀ, ਤੇ ਉਹਦੇ ਕਰਕੇ ਮੈਨੂੰ ਵੀ ਨਹੀਂ ਪਤਾ ਵੀ ਇਹਦਾ ਘਰ ਕਿੱਥੇ ਹੈਗਾ। ਮੈਨੂੰ ਤਾਂ ਇਹ ਸੀ ਵੀ ਚੱਲ ਤੁਸੀਂ ਰੁਪਾਲੀ ਨਾਲ ਪਿਆਰ ਨਾਲ ਰਹੋਗੇ ਤੇ ਉਹਨੂੰ ਕੁਛ ਪੁੱਛ ਲਓਗੇ, ਪਰ ਤੁਸੀਂ ਤਾਂ ਘਰ ਨੂੰ ਜੰਗ ਦਾ ਮੈਦਾਨ ਹੀ ਬਣਾ ਰੱਖਿਆ। ਇਹ ਗੱਲ ਸੁਣੋ, ਹਰੇਕ ਕੁੜੀ ਕਿਰਨ ਨਹੀਂ ਹੁੰਦੀ ਵੀ ਨਾਲੇ ਥੱਪੜ ਵੀ ਖਾਈ ਜਾਊ ਤੇ ਰਹੀ ਵੀ ਜਾਊਗੀ। ਇਹਦਾ ਤਾਂ ਸੁਭਾਅ ਵੀ ਬਹੁਤ ਗਰਮ ਹੈ।
ਚੱਲ ਕੋਈ ਨਹੀਂ, ਹੁਣ ਤੂੰ ਜਾ ਤੇ ਰੁਪਾਲੀ ਨੂੰ ਕਹਿ ਹੁਣ ਤੱਕ ਜੋ ਹੋ ਗਿਆ ਕੋਈ ਗੱਲ ਨਹੀਂ, ਅੱਗੇ ਤੋਂ ਮੈਂ ਖਿਆਲ ਰੱਖੂੰਗੀ ਇਹ ਦੋਨੋਂ ਆਪਸ 'ਚ ਲੜਨ ਨਾ।
ਮਾਤਾ, ਸੌ ਢੀਠ ਮਰਿਆ ਸੀ ਤਾਂ ਇਹ ਜੰਮੀ ਸੀ, ਇਹ ਤਾਂ ਮੇਰੇ ਪੈਰ ਤੇ ਨਹੀਂ ਪਾਣੀ ਪੈਣ ਦਿੰਦੀ, ਤੇ ਇਹ ਤੋਂ ਦੱਸ ਮਾਫੀ ਕਿਵੇਂ ਨਹੀਂ ਮੰਗਵਾਊਗੀ ਇਹ?
ਢੀਠ ਦੇ ਨਾਲ ਨਾਲ ਨਾ ਸਿਰੇ ਦੀ ਜਿੱਦੀ ਵੀ ਆ, ਇੱਕੋ ਗੱਲ ਨੂੰ ਚਾਰ ਦਿਨ ਹੋ ਗਏ ਆ, ਖਿੱਚੀ ਜਾਂਦੀ ਆ ਖਿੱਚੀ ਜਾਂਦੀ ਆ, ਨਾ ਆਪ ਚੱਜ ਨਾਲ ਰੋਟੀ ਖਾਂਦੀ ਆ ਨਾ ਸਾਨੂੰ ਖਾਣ ਦਿੰਦੀ ਆ।
ਮੰਮੀ, ਮੈਨੂੰ ਨਾ ਤੇਰੀਆਂ ਗੱਲਾਂ ਤੋਂ ਐਂ ਜੇ ਜਾਪ ਰਿਹਾ ਵੀ ਕਿਤੇ ਆਪਾਂ ਰੁਪਾਲੀ ਲਿਆ ਕੇ ਤੂੰ ਪਛਤਾ ਤਾਂ ਨਹੀਂ ਰਹੀ? ਕਿਰਨ ਮੈਨੂੰ ਲੱਗਦਾ ਠੀਕ ਸੀ ਨਾ?
ਆਏ ਹਾਏ, ਉਹ ਕਿੱਥੇ ਮਨਹੂਸ ਦਾ ਨਾਮ ਲੈ ਲਿਆ। ਉਹਨੂੰ ਤੇ ਉਹਦੇ ਦੋ ਪੱਥਰਾਂ ਨੂੰ ਕੱਢ ਕੇ ਨਾ ਮੈਂ ਪਤਾ ਕਿੰਨੀ ਸੁਖੀ ਆ।
ਮਾਤਾ, ਹੁਣ ਤੱਕ ਮੈਂ ਜੋ ਵੀ ਕੀਤਾ ਨਾ ਤੇਰੇ ਸੁੱਖ ਵਾਸਤੇ ਕੀਤਾ ਹੈ। ਪਰ ਮੈਂ ਜਦੋਂ ਕਦੇ-ਕਦੇ ਇਕੱਲਾ ਹੁੰਨਾ ਨਾ, ਮੈਨੂੰ ਕਿਰਨ ਦੀ ਯਾਦ ਆ ਜਾਂਦੀ ਹੈ, ਪਰ ਨਾ ਕਦੇ-ਕਦੇ ਮੈਨੂੰ ਆਪਣੀ ਧੀਆਂ ਦੀ ਵੀ ਯਾਦ ਆ ਜਾਂਦੀ ਹੈ। ਪਰ ਮੈਂ ਇਹ ਨਾ ਸੋਚ ਕੇ ਸਬਰ ਦਾ ਘੁੱਟ ਭਰ ਲੈਣਾ ਵੀ ਤੇਰੇ ਤੋਂ ਉੱਤੋਂ ਦੀ ਮੇਰਾ ਹੋਰ ਕੁਝ ਵੀ ਨਹੀਂ ਹੈਗਾ। ਮਾਤਾ, ਤੈਨੂੰ ਇੱਕ ਗੱਲ ਸਮਝਾਵਾਂ, ਇਹ ਸਮਾਜ ਨੂੰ ਨਾ ਆਪਣੀ ਸੋਚ ਬਦਲਣੀ ਹੀ ਪੈਣੀ ਹੈ, ਤੇ ਭਾਵੇਂ ਹੋਵੇ ਮੁੰਡਾ ਭਾਵੇਂ ਹੋਵੇ ਕੁੜੀ, ਰੱਖਣੇ ਦੋਨੇ ਹੀ ਪੈਂਦੇ ਆ। ਤੇ ਨਾਲੇ ਆਪਾਂ ਮੁੰਡੇ ਵਾਲੇ ਬਗਾਨੀ ਦੀਆਂ ਕੁੱਖਾਂ ਨਾਲ ਕਦੋਂ ਤੱਕ ਖੇਡਦੇ ਰਹਾਂਗੇ? ਮੰਮੀ, ਕਦੇ ਨਾ ਕਦੇ ਨਾ ਮੈਨੂੰ ਆਪਣੇ ਪਰਿਵਾਰ ਦੀ ਯਾਦ ਆ ਹੀ ਜਾਂਦੀ ਹੈ ਤੇ ਨਾਲੇ ਆਪਣੀਆਂ ਧੀਆਂ ਦੀ ਵੀ। ਪਰ ਤੂੰ ਵੀ ਦੇਖ, ਮੈਂ ਤੈਨੂੰ ਕਿੰਨਾ ਪਿਆਰ ਕਰਦਾ, ਮੈਂ ਤੇਰੇ ਤੋਂ ਆਪਣਾ ਪਰਿਵਾਰ ਵੀ ਵਾਰਤਾ।